ਅੱਜ ਮੈਨੂੰ ਬਹੁਤ ਮਜ਼ਾ ਆਣਾ, ਅੱਜ ਮੈਂ ਸੱਚੀ ਸਵਾਦ ਲੈਣੇ ਇਹਨਾਂ ਦੇ। ਆਹ ਦੇਖੋ ਟਾਈਲ।
ਉਹ ਰੁਕੋ ਰੁਕੋ ਭਾਈ ਸਾਹਿਬ, ਕੀ ਕਰੀ ਜਾਂਦੇ ਹੋ ਇਹ?
ਭਾਜੀ, ਸਾਰਾ ਕੁਝ ਦੱਸਦਾ, ਇੱਕ ਮਿੰਟ ਪਿਆਰ ਨਾਲ ਦੱਸਦਾ।
ਉਹ ਰੁਕੋ,
ਅੱਜ ਮੈਂ ਨਾ ਲੜਾਈ ਨਹੀਂ ਕਰਨੀ, ਅੱਜ ਮੈਂ ਪਿਆਰ ਨਾਲ। ਆ ਦੇਖੋ ਭਾਜੀ ਇਹ।
ਉਹ ਭਾਈ ਸਾਹਿਬ, ਕੀ ਕਰੀ ਜਾਂਦੇ ਹੋ ਦੱਸੋ, ਪਾਗਲ ਹੋ ਗਏ ਤੁਸੀਂ?
ਭਾਜੀ, ਪਾਗਲ ਮੈਂ ਨਹੀਂ ਹੋਇਆ, ਪਾਗਲ ਤਾਂ ਤੁਸੀਂ ਬਣਾਉਂਦੇ ਪਏ ਲੋਕਾਂ ਨੂੰ। ਕਹਿੰਦੇ ਟੁੱਟੀ ਟਾਈਲ ਸਾਡੀ, ਸਾਬਤੀ ਤੁਹਾਡੀ।
ਅਸੀਂ ਕੀ ਪੰਜਾਬ ਦੇ ਵਿੱਚ ਇਕਲੌਤੇ ਬੰਦੇ ਆ ਅਸੀਂ ਜਿਹੜੀ ਟਾਈਲ ਦੀ ਗਰੰਟੀ ਦਿੰਦੇ ਆ। ਜੇ ਟਾਈਲ ਟੁੱਟ ਜੇ ਤਾਂ ਸਾਡੀ, ਸਾਬਤ ਤੁਹਾਡੀ। ਰੇਟਾਂ ਦਾ ਸਾਡਾ ਭਾਈ ਚੈਲੰਜ ਹੈ। ਦੋ ਬਾਈ ਦੋ ਦਾ ਮਾਲ ਸਾਡੇ ਤੋਂ ਲਓ, ਵੀਹ ਰੁਪਏ ਫੁੱਟ ਭਾਵੇਂ ਟਰੱਕ ਦੇ ਟਰੱਕ ਭਰ ਦਿਓ। ਦੋ ਬਾਈ ਚਾਰ ਪ੍ਰੀਮੀਅਮ ਕੁਆਲਿਟੀ ਦੀ ਅਠਾਈ ਰੁਪਏ ਫੁੱਟ ਸਾਡੇ ਤੋਂ ਲਓ ਮਾਲ ਜਿੰਨਾ ਮਰਜ਼ੀ, ਨਾਲੇ ਇੱਕੋ ਹੀ ਲਾਟ, ਇੱਕੋ ਹੀ ਬੈਚ, ਇੱਕ ਨਾਲ ਦਾ ਭਾਵੇਂ ਹਜ਼ਾਰ ਹਜ਼ਾਰ ਡੱਬਾ ਲੈ ਲਓ, ਮਾਲ ਸਾਰਾ ਮਿਲੂਗਾ ਜੀ।
ਤੇ
ਇਹ ਓਨਿਕਸ ਪੱਥਰ ਹੁੰਦਾ ਜਿਵੇਂ, ਇਹ ਵੀ ਤੁਹਾਨੂੰ ਅਠਾਈ ਰੁਪਏ ਫੁੱਟ ਦੇ ਦਾਂਗੇ ਮਾਲ ਜੀ, ਪ੍ਰੀਮੀਅਮ ਕੁਆਲਿਟੀ ਦਾ।
ਹਰ ਟਾਈਲਾਂ ਵਿੱਚ ਸੋਨਾ ਚਾਂਦੀ।
ਬਿਲਕੁਲ ਜੀ, ਆਹ ਦੇਖੋ ਤੁਸੀਂ, ਆਹ ਸਾਰੇ ਮੇਰੇ ਕੋਲ ਪੰਜ ਸੌ ਤੋਂ ਵੱਧ ਡਿਜ਼ਾਈਨ ਆ, ਕਾਰਵਿੰਗ ਵਾਲੇ, ਗਲੋਸੀ ਵਾਲੇ। ਦੀ ਟਾਈਲਾਂ ਦੀ ਭਾਜੀ ਇੱਕ ਹੋਰ ਖਾਸੀਅਤ ਹੈ, ਟੋਟਲੀ ਟਾਈਲਾਂ ਸਾਡੀਆਂ ਸਕ੍ਰੈਚ ਪ੍ਰੂਫ ਟਾਈਲਾਂ ਜੀ। ਇਸ ਦੇ ਨਾਲ ਨਾਲ ਅਸੀਂ ਪੰਜਾਬ ਛੱਡੋ, ਆਲ ਓਵਰ ਇੰਡੀਆ ਦੇ ਵਿੱਚ ਡਿਲੀਵਰੀ ਵੀ ਫ੍ਰੀ ਕਰ ਦਿਆਂਗੇ। ਭਾਜੀ ਟਾਈਲਾਂ ਤੁਸੀਂ ਦੇਖੋ ਐ ਨੇ, ਤੁਹਾਨੂੰ ਸ਼ੀਸ਼ੇ ਅੱਗੇ ਤੁਹਾਨੂੰ ਵਾਲ ਵਾਹਣ ਦੀ ਲੋੜ ਨਹੀਂ, ਇਹਦੇ ਵਿੱਚ ਆਪ ਤੁਹਾਨੂੰ ਸ਼ਕਲ ਪੂਰੀ ਦਿਖਦੀ ਹੈ ਟਾਈਲਾਂ ਦੇ ਵਿੱਚ। ਇੰਨੀਆਂ ਹਾਈ ਗਲੋਸ ਟਾਈਲ ਸਾਡੇ ਕੋਲ ਅਵੇਲੇਬਲ ਆ।
ਕਮਾਲ ਆ ਭਾਜੀ।
ਭਾਜੀ ਲੱਗਦਾ ਪੱਥਰ ਜਿਵੇਂ ਸੰਗਮਰਮਰ ਪੱਥਰ ਲੱਗਿਆ ਹੁੰਦਾ ਜੀ ਚਿੱਟੇ ਰੰਗ ਦਾ।
ਤੇ ਇਹ ਵੀ ਟੁੱਟ ਜਵੇ ਤਾਂ?
ਮੈਂ ਕਿਹਾ ਟੁੱਟ ਗਈ ਟਾਈਲ ਸਾਡੀ ਭਾਜੀ, ਸਾਬਤ ਤੁਹਾਡੀ ਜੀ।
ਆਹ ਕੀ ਚੀਜ਼ ਭਾਜੀ, ਟਾਈਲ ਆ?
ਇਹ ਟਾਈਲ ਹੀ ਹੈ ਭਾਜੀ, ਜਿਵੇਂ ਸਮੁੰਦਰ ਚੋਂ ਸਿੱਪੀਆਂ ਕੱਢ ਕੇ ਲਾਈਆਂ ਹੁੰਦੀਆਂ, ਉਹ ਚੀਜ਼ ਹੈ ਜੀ। ਇਹ ਕਰੈਂਜ਼ਾ ਕੰਪਨੀ ਨੇ ਲਾਂਚ ਕੀਤੀ ਆ। ਇਹ ਅਸੀਂ ਪੰਜਾਬ ਦੇ ਲੋਕਾਂ ਨਾਲ ਕੋਈ ਧੋਖਾ ਧੜੀ ਨਹੀਂ ਹੋਣ ਦੇਣੀ, ਜਮਾ ਕਲੀਅਰ ਐਂਡ ਨੀਟ ਅਸੀਂ ਦੁਕਾਨਦਾਰੀ ਕਰਨੀ ਹੈ ਤੇ ਅਸੀਂ ਲਿਖ ਕੇ ਵੀ ਬਕਾਇਦਾ ਲਾਇਆ ਹੋਇਆ ਜੀ। ਉਹ ਬਾਈ ਚਾਰ ਦਾ ਪ੍ਰੀਮੀਅਮ ਕੁਆਲਿਟੀ ਦਾ ਇਨਫੀਨੀਆ ਸੀਰੀਜ਼ ਤੀਹ ਰੁਪਏ ਫੁੱਟ ਕੋਈ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਰੇਟ ਨਹੀਂ ਦੇ ਸਕਦਾ ਜੀ।
ਤੇ ਜੇ ਕੋਈ ਦੇ ਦੇ ਤਾਂ?
ਮੈਂ ਕਿਹਾ ਮੈਂ ਕੰਮ ਛੱਡ ਦੂੰ ਭਾਜੀ, ਮੇਰੇ ਕੋਲ ਸੌ ਤੋਂ ਵੱਧ ਡਿਜ਼ਾਈਨ ਇਹਦੇ ਵਿੱਚ ਪਿਆ ਔਰ ਇੱਕ ਡਿਜ਼ਾਈਨ ਦਾ ਭਾਵੇਂ ਵੀਹ ਵੀਹ ਹਜ਼ਾਰ ਫੁੱਟ ਮਾਲ ਇੱਕੋ ਹੀ ਲੋਟ ਦਾ, ਇੱਕੋ ਹੀ ਬੈਚ ਦਾ ਲੈ ਲਓ ਜੀ।
ਔਰ ਕੋਈ ਵੀ ਕਲਰ, ਕੋਈ ਵੀ ਸਾਈਜ਼ ਟੁੱਟ ਗਿਆ ਤਾਂ?
ਮੈਂ ਕਿਹਾ ਭਾਜੀ ਜੇ ਤੁਹਾਨੂੰ ਵਾਰ-ਵਾਰ ਕਹਿ ਹੀ ਦਿੱਤਾ, ਦੱਸੋ ਕੋਈ ਵੀ ਟਾਇਲ ਟੁੱਟ ਗਈ ਸਾਡੀ। ਮਰੱਕਨ ਦੇ ਵਿੱਚ ਵੀ ਮੇਰੇ ਕੋਲ ਤੀਹ ਕਲਰ ਹੈਗੇ ਨੇ। ਰੇਟ ਤਾਂ ਸਾਡੇ ਤੋਂ ਘੱਟ ਕੋਈ ਦੇ ਨਹੀਂ ਸਕਦਾ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਕੀਮ ਦਿੰਦਾ, ਉਹ ਵੀ ਕੋਈ ਨਹੀਂ ਦੇ ਸਕਦਾ। ਜਿਹੜਾ ਬੰਦਾ ਪੰਜਾਹ ਹਜ਼ਾਰ ਦੀ ਸ਼ਾਪਿੰਗ ਸਾਡੇ ਤੋਂ ਕਰੂਗਾ, ਉਹਨੂੰ ਇੱਕ ਸਮਾਰਟ ਐਲ ਈ ਡੀ ਬੱਤੀ ਇੰਚੀ ਫ੍ਰੀ।
ਮਤਲਬ ਬੰਦਾ ਇੱਥੇ ਕੋਈ ਵੀ ਟਾਈਲ, ਕੋਈ ਵੀ ਸਾਈਜ਼ ਲੈ ਲੇ ਫ੍ਰੀ।
ਮੈਂ ਕਿਹਾ ਜੀ ਬਿਲਕੁਲ ਫ੍ਰੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਬੰਦਾ ਘਰੇ ਬੈਠਾ ਇੱਕ ਵੀਡੀਓ ਸ਼ੇਅਰ ਹੀ ਕਰ ਦੂਗਾ ਸਾਡੀ, ਸਕਰੀਨਸ਼ਾਟ ਭੇਜ ਦੂ ਦਸ ਲੱਕੀ ਵਿਨਰਾਂ ਨੂੰ, ਉਹਨਾਂ ਨੂੰ ਵੀ ਐਲ ਈ ਡੀ ਬੱਤੀ ਇੰਚੀ ਫ੍ਰੀ।
ਉਹ ਟਾਈਲ ਨਾ ਲਵੇ?
ਮੈਂ ਕਿਹਾ ਟਾਈਲਾਂ ਨਾ ਲਵੇ, ਘਰੇ ਬੈਠਾ ਇੱਕ ਵੀਡੀਓ ਸ਼ੇਅਰ ਕਰਦੇ, ਉਹਨੂੰ ਵੀ ਐਲ ਈ ਡੀ ਫ੍ਰੀ।
ਮਤਲਬ ਬੰਦਾ ਯੂਪੀ, ਬਿਹਾਰ, ਰਾਜਸਥਾਨ ਬੈਠਾ ਹੋਵੇ, ਬਠਿੰਡੇ, ਜਲੰਧਰ, ਅੰਮ੍ਰਿਤਸਰ ਬੈਠਾ ਹੋਵੇ, ਇੱਕ ਬਟਨ ਦਬਾਵੇ, ਕਿੰਨੀ ਐਲਈਡੀ ਦੇਣੀ ਹੈ ਭਾਜੀ ਇਹ?
ਉਹ ਮੈਂ ਕਿਹਾ ਟੋਟਲ ਅਸੀਂ ਦਸ ਐਲ ਈ ਡੀ ਦੇਣੀ ਹੈ, ਦਸ ਲੱਕੀ ਵਿਨਰਾਂ ਨੂੰ ਦਵਾਂਗੇ ਜਿਹੜੇ ਇਹਨੂੰ ਸ਼ੇਅਰ ਕਰਕੇ ਸਕਰੀਨਸ਼ਾਟ।
ਸੋ ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਦੱਸ ਦਿਓ, ਪਰਚੀਆਂ ਪੈਣਗੀਆਂ, ਇਮਾਨਦਾਰੀ ਨਾਲ ਲਾਈਵ ਕੱਢਿਆ ਜਾਏਗਾ। ਚੈਨਲ ਨੂੰ ਫੋਲੋ ਕਰ ਲਿਓ, ਇਹ ਮਿਲਦੀ ਸਿਰਫ ਫੋਲੋਅਰ ਨੂੰ ਆ।
ਆ ਸਾਡੇ ਕੋਲ ਦੋ ਬਾਈ ਦੋ ਦਾ ਕਨਸੈਪਟ ਆਇਆ ਬਾਹਰ ਲਗਾਉਣ ਲਈ। ਇਹਦਾ ਲੋਕ ਕੀ ਕਰਦੇ ਆ, ਜਿਵੇਂ ਕਟਿੰਗ ਕਰਕੇ ਪੱਟੀਆਂ ਪਾਈਆਂ ਹੁੰਦੀਆਂ ਗ੍ਰੇਨਾਈਟ ਦੀਆਂ, ਇਹਦੇ ਲੋਕ ਰੇਟ ਪੰਜ ਰੁਪਏ ਫੁੱਟ, ਦਸ ਰੁਪਏ ਫੁੱਟ, ਪਰ ਇਹ ਵੀ ਮਾਲ ਸਾਡੇ ਤੋਂ ਵੀਹ ਰੁਪਏ ਫੁੱਟ ਲਓ, ਜਿੰਨਾ ਮਰਜ਼ੀ ਲਓ ਜੀ। ਹੁਣ ਤੁਹਾਨੂੰ ਕੋਟਾ ਸਟੋਨ ਜਾਂ ਪੱਥਰ ਲਗਾਉਣ ਦੀ ਲੋੜ ਨਹੀਂ ਹੈਗੀ, ਉਹਨੂੰ ਵੀ ਫੇਲ ਕਰਤੀਆਂ ਜੀ। ਫੁੱਲ ਬੋਡੀ ਦੀਆਂ ਵੀਹ ਐਮ ਐਮ ਮੋਟੀਆਂ ਟਾਈਲਾਂ ਜੀ।
ਔਰ ਇਹ ਟੁੱਟਣਗੇ ਨਹੀਂ?
ਭਾਜੀ ਰੋਡ ਵੀਲਰ ਸੜਕਾਂ ਬਣਾਉਣ ਵਾਲਾ ਹੁੰਦਾ, ਉਹਦੇ ਉੱਪਰ ਚੜ੍ਹ ਦੋ ਟਾਇਲ ਤੇ ਟੁੱਟ ਗਏ ਸਾਡੀ।
ਸਰ, ਟਾਈਲ ਦੀ ਲਾਈਫ
ਵੀਹ ਸਾਲ, ਵੀਹ ਸਾਲ ਵੀ ਟਾਈਲ ਤੁਹਾਡੀ ਐਂ ਲੱਗਣੀ ਹੈ ਜਿਵੇਂ ਅੱਜ ਲੈ ਕੇ ਚੱਲੇ ਹੋ ਉਵੇਂ ਲੱਗਣੀ ਹੈ ਜੀ।
ਤੇ ਤੁਸੀਂ ਕਹਿੰਦੇ ਬਈ ਇਹ ਸਪੇਨ ਦੀ ਇੰਕ ਹੈ।
ਸਪੇਨ ਦੀ ਇੰਕ ਔਰ ਜਿਹੜੇ ਸਭ ਤੋਂ ਵੱਡੀ ਗੱਲ ਇਨਫੀਨੀਆ ਸੀਰੀਜ਼ ਆ, ਜਿਹੜੇ ਇਹਦੇ ਰੇਸ਼ੇ ਆ ਸਾਰੇ ਆਪਸ ਦੇ ਵਿੱਚ ਜੁੜਨਗੇ।